ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਸਾਡੇ ਅਭਿਆਸ ਦੇ ਕੰਮ ਵਿੱਚ ਅਸੀਂ ਮੁਕਤਾ ਸ਼ਬਦ ਜੋੜ ਕਰਨਾ ਸਿੱਖਾਂਗੇ। ਹਾਂਜੀ ਪਿਆਰੇ ਬੱਚਿਓ, ਸਾਡੇ ਸਾਹਮਣੇ ਤਸਵੀਰ ਦਿੱਤੀ ਗਈ ਹੈ ਔਰ ਉਸ ਦੇ ਸਾਹਮਣੇ ਵਰਨਮਾਲਾ ਦੇ ਅੱਖਰ ਲਿਖੇ ਹੋਏ ਹਨ। ਅਸੀਂ ਉਹਨਾਂ ਨੂੰ ਜੋੜ ਕੇ ਸ਼ਬਦ ਬਣਾਉਣਾ ਹੈ। ਘੱਗਾ ਰਾਰਾ ਘਰ, ਤੱਤਾ ਰਾਰਾ ਤਰ, ਫੱਫਾ ਲੱਲੇ ਪੈਰ ਬਿੰਦੀ ਫਲ, ਜੱਜਾ ਲੱਲਾ ਜਲ, ਥੱਥਾ ਨਾਣਾ ਥਣ, ਹਾਹਾ ਲੱਲੇ ਪੈਰ ਬਿੰਦੀ ਹਲ। ਹਾਂਜੀ ਪਿਆਰੇ ਬੱਚਿਓ, ਅਸੀਂ ਦੋ ਅੱਖਰੀ ਮੁਕਤਾ ਸ਼ਬਦ ਜੋੜ ਕਰਨਾ ਸਿੱਖ ਗਏ ਹਾਂ। ਅੱਗੇ ਵਧਦੇ ਹਾਂ। ਹੁਣ ਅਸੀਂ ਸ਼ਬਦ ਬਣਾਵਾਂਗੇ। ਸਾਡੇ ਕੋਲ ਪਿਛੇਤਰ ਅੱਖਰ ਰਾਰਾ ਦਿੱਤਾ ਗਿਆ ਹੈ। ਅਸੀਂ ਉਸ ਦੇ ਸਾਹਮਣੇ ਅਗੇਤਰ ਅੱਖਰ ਦੇ ਅਨੁਸਾਰ ਸ਼ਬਦ ਬਣਾਵਾਂਗੇ। ਸ਼ੁਰੂ ਕਰਦੇ ਹਾਂ ਜੀ। ਤੱਤਾ ਰਾਰਾ ਤਰ, ਘੱਗਾ ਰਾਰਾ ਘਰ, ਦੱਦਾ ਰਾਰਾ ਦਰ, ਪੱਪਾ ਰਾਰਾ ਪਰ, ਨੰਨਾ ਰਾਰਾ ਨਰ। ਅੱਗੇ ਚੱਲਦੇ ਹਾਂ। ਹਾਹਾ ਲੱਲਾ ਹਲ, ਵਾਵਾ ਲੱਲਾ ਵਲ, ਫੱਫਾ ਲੱਲਾ ਫਲ, ਗੱਗਾ ਲੱਲਾ ਗਲ, ਦੱਦਾ ਲੱਲਾ ਦਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਮੁਕਤਾ ਅੱਖਰਾਂ ਤੋਂ ਸ਼ਬਦ ਬਣਾਉਣਾ ਸਿੱਖ ਚੁੱਕੇ ਹਾਂ। ਤੁਸੀਂ ਸਾਰੇ ਬੱਚਿਆਂ ਨੇ ਇਸ ਕੰਮ ਦਾ ਚੰਗੀ ਤਰ੍ਹਾਂ ਅਭਿਆਸ ਕਰਨਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।